ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਅੱਜ ਦੀਵਾਲੀ ਦਾ ਤਿਉਹਾਰ ਬੜੀ ਖੁਸ਼ੀਆਂ ਉਲਾਸਾਂ ਦੇ ਨਾਲ ਸਾਰੀ ਦੁਨੀਆ ਮਨਾ ਰਹੀ ਹੈ। ਅੱਜ ਦਾ ਦਿਨ ਬਹੁਤ ਪਵਿੱਤਰ ਦਿਹਾੜਾ ਹੈ। ਅੱਜ ਦੇ ਦਿਨ ਸ਼੍ਰੀ ਭਗਵਾਨ ਸ਼੍ਰੀ ਰਾਮ ਜੀ ਆਪਣੀ ਪਤਨੀ ਸ਼੍ਰੀ ਸੀਤਾ ਜੀ ਔਰ ਭਰਾ ਲਕਸ਼ਮਣ ਜੀ ਦੇ ਨਾਲ ਅਯੋਧਿਆ ਵਾਪਸ ਪਹੁੰਚੇ ਸਨ। ਰਾਵਣ ਦੇ ਉੱਪਰ ਜਿੱਤ ਪ੍ਰਾ ਕੇ, ਲੰਕਾ ਦੇ ਉੱਪਰ ਜਿੱਤ ਪ੍ਰਾਪਤ ਕਰਕੇ ਅਯੋਧਿਆ ਪਧਾਰੇ ਸਨ। ਉਹਨਾਂ ਦੇ ਅਯੋਧਿਆ ਆਉਣ ਦੇ ਉੱਪਰ ਸਾਰੇ ਸ਼ਹਿਰ ਨੇ ਬਹੁਤ ਹੀ ਵੱਡੀ ਦੀਪਮਾਲਾ ਕਰਕੇ ਭਗਵਾਨ ਰਾਮ ਜੀ ਦਾ ਸਵਾਗਤ ਕੀਤਾ ਸੀ। ਉਸ ਦੀ ਯਾਦ ਦੇ ਵਿੱਚ ਇਹ ਦਿਨ ਮਨਾਇਆ ਜਾਂਦਾ ਹੈ। ਅੱਜ ਦਿਨ ਮੈਂ ਪ੍ਰਾਰਥਨਾ ਕਰਦਾ ਕਿ ਸਾਰੀ ਦੁਨੀਆ, ਸਾਰਾ ਹਿੰਦੁਸਤਾਨ, ਸਾਰਾ ਪੰਜਾਬ ਤੇ ਸਾਰਾ ਬਟਾਲਾ ਸ਼ਹਿਰ ਖੁਸ਼ੀਆਂ ਦੇ ਦਿਹਾੜੇ ਦੇ ਉੱਪਰ ਹਮੇਸ਼ਾ ਖੁਸ਼ ਰਹੇ, ਸੁਖੀ ਰਹਿਣ, ਸਵਸਥ ਰਹਿਣ, ਹੱਸਦੇ ਰਹਿਣ, ਮੁਸਕਰਾਉਂਦੇ ਰਹਿਣ, ਕਿਸੇ ਨੂੰ ਕਿਸੇ ਚੀਜ਼ ਦੀ ਕੋਈ ਕਮੀ ਨਾ ਹੋਏ। ਸਾਰੇ ਤਾੜੀਆਂ ਮਾਰ-ਮਾਰ ਕੇ, ਭੰਗੜੇ ਪਾ ਪਾ ਕੇ ਇਸ ਦਿਨ ਨੂੰ ਮਨਾਉਣ, ਤਾਂ ਕਿ ਸਾਡਾ ਦੇਸ਼, ਸਾਡਾ ਪੰਜਾਬ, ਸਾਡਾ ਸ਼ਹਿਰ ਜਿਹੜਾ ਹੈ ਉਹ ਖੁਸ਼ੀਆਂ ਦਾ ਭਰਪੂਰ ਰਹੇ। ਅੱਜ ਦੇ ਦਿਨ ਦੂਸਰੀ ਘਟਨਾ ਜਿਹੜੀ ਵਾਪਰੀ ਸੀ, ਜਿਹੜਾ ਦੂਸਰਾ ਤਿਉਹਾਰ ਹੈ, ਬੜਾ ਵੱਡਾ ਤਿਉਹਾਰ ਹੈ, ਛੇਵੇਂ ਪਾਤਸ਼ਾਹ ਸ਼੍ਰੀ ਹਰਗੋਬਿੰਦਪੁਰ ਸਾਹਿਬ ਜਹਾਂਗੀਰ ਦੀ ਕਾਰਾਵਾਸ ਚੋਂ ਛੁੱਟ ਕੇ ਆਪਣੇ ਬਵੰਜਾ ਹਿੰਦੂ ਰਾਜਿਆਂ ਨੂੰ ਨਾਲ ਛੁਡਾ ਕੇ ਅੱਜ ਦਿਨ ਵਾਪਸ ਆਏ ਸਨ। ਅੱਜ ਦਾ ਦਿਨ ਜਿਹੜਾ ਹੈ ਉਹ ਬੰਦੀ ਛੋੜ ਦਿਨ ਦੇ ਨਾਲ ਮਨਾਇਆ ਜਾਂਦਾ ਹੈ। ਅੱਜ ਦੇ ਦਿਨ ਸਾਰੀਆਂ ਸਿੱਖ ਸੰਗਤਾਂ ਜਿਹੜੀਆਂ ਹਨ ਉਹ ਵਾਹਿਗੁਰੂ ਜੀ ਦਾ ਜਾਪ ਕਰਦੀਆਂ ਹਨ, ਲੰਗਰ ਲਗਾਉਂਦੀਆਂ ਹਨ ਔਰ ਖੁਸ਼ੀ ਦਾ ਦਿਹਾੜਾ ਮਨਾਉਂਦੀਆਂ ਹਨ। ਮੈਂ ਵੀ ਅੱਜ ਦੇ ਦਿਨ ਉਹਨਾਂ ਸਾਰੇ ਆਪਣੇ ਸਿੱਖ ਭਰਾਵਾਂ ਨੂੰ ਬਹੁਤ ਬਹੁਤ ਮੁਬਾਰਕ ਦਿੰਦਾ ਹਾਂ ਔਰ ਉਹਨਾਂ ਦੀ ਖੁਸ਼ੀ ਦੇ ਵਿੱਚ ਸ਼ਾਮਲ ਹੁੰਦਾ ਹਾਂ ਔਰ ਉਹਨਾਂ ਤੋਂ ਵੀ ਪ੍ਰਾਰਥਨਾ ਕਰਦਾ ਹਾਂ ਕਿ ਸਾਰੀ ਸਿੰਘ ਸੰਗਤ, ਸਾਡੇ ਭਾਈ ਭੈਣਾਂ, ਜਿੰਨੀਆਂ ਮਾਤਾਵਾਂ ਨੇ, ਉਹ ਸਾਰੇ ਖੁਸ਼ ਰਹਿਣ ਔਰ ਹੱਸਦੇ ਰਹਿਣ, ਮੁਸਕਰਾਉਂਦੇ ਰਹਿਣ, ਸਾਰਿਆਂ ਦੇ ਘਰਾਂ 'ਚ ਖੁਸ਼ੀ ਦਾ ਵਾਤਾਵਰਨ ਹੋਵੇ। ਅੱਜ ਦੇ ਦਿਨ ਹੀ ਤੀਸਰੀ ਇੱਕ ਸਭ ਤੋਂ ਵੱਡੀ ਘਟਨਾ ਸੀ। ਆਜ਼ਾਦੀ ਦੇ ਬਹੁਤ ਵੱਡੇ ਘੁਲਾਟੀਏ ਮਹਾਰਾਜ ਦਇਆਨੰਦ ਜੀ ਸਰਸਵਤੀ ਸਵਾਮੀ ਜੀ ਮਹਾਰਾਜ ਦਾ ਅੱਜ ਨਿਰਵਾਣ ਦਿਵਸ ਮਨਾਇਆ ਜਾਂਦਾ ਹੈ। ਅੱਜ ਦੇ ਦਿਨ ਦੀਵਾਲੀ ਦੀ ਰਾਤ ਨੂੰ ਉਹਨਾਂ ਨੇ ਆਪਣੇ ਪ੍ਰਾਣ ਤਿਆਗੇ ਸਨ। ਉਹਨਾਂ ਦਾ ਦੇਸ਼ ਦੇ ਵਿੱਚ ਦਿੱਤਾ ਹੋਇਆ ਬਲੀਦਾਨ ਕੋਈ ਭੁੱਲ ਨਹੀਂ ਸਕਦਾ ਹੈ। ਉਹਨਾਂ ਨੇ ਬੜੇ ਬੜੇ ਸੰਨਿਆਸੀ ਕ੍ਰਾਂਤੀਕਾਰੀ ਪੈਦਾ ਕੀਤੇ ਸਨ, ਜਿਨ੍ਹਾਂ 'ਚੋਂ ਸਰਦਾਰ ਭਗਤ ਸਿੰਘ, ਰਾਜਗੁਰੂ, ਸੁਖਦੇਵ ਵੀ ਸਨ, ਜਿਨ੍ਹਾਂ ਨੇ ਚਾਂਦਨੀ ਚੌਂਕ ਦੇ ਵਿੱਚ ਸ਼ਹੀਦੀ ਦਿੱਤੀ। ਸਵਾਮੀ ਸ਼ਰਧਾਨੰਦ ਜੀ, ਜਿਨ੍ਹਾਂ ਨੂੰ ਅੰਗਰੇਜ਼ਾਂ ਨੇ ਗੋਲੀਆਂ ਮਾਰ ਕੇ ਸ਼ਹੀਦ ਕੀਤਾ, ਉਹਨਾਂ ਦਾ ਵੀ ਉਹ ਵੀ ਜਿਹੜੇ ਸਨ ਉਹ ਮਹਾਰਾਜਾ ਦਇਆਨੰਦ ਸਰਸਵਤੀ ਜੀ ਦੇ ਸ਼ਾਗਿਰਦ ਸਨ। ਹੋਰ ਵੀ ਬਹੁਤ ਅਨੇਕਾਂ ਜਿੰਨੇ ਆਜ਼ਾਦੀ ਘੁਲਾਟੀਏ ਸਨ, ਉਹ ਸਾਰੀ ਆਰੀਆ ਸਮਾਜ ਦੀ ਦੇਣ ਸਨ। ਮੈਂ ਆਰੀਆ ਸਮਾਜ ਨੂੰ ਵੀ ਅੱਜ ਦੇ ਦਿਨ ਦੇ ਉੱਪਰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ, ਜਿਨ੍ਹਾਂ ਨੇ ਦੇਸ਼ ਦੇ ਵਿੱਚ ਆਪਣਾ ਯੋਗਦਾਨ ਪਾਇਆ ਹੈ। ਤੋ ਅੱਜ ਬੜਾ ਖੁਸ਼ੀਆਂ ਦਾ, ਉਲਾਸਾਂ ਦਾ ਭਰਿਆ ਦਿਨ ਹੈ। ਸਾਰੇ ਖੁਸ਼ੀਆਂ ਮਨਾਉਣ, ਸਾਰਿਆਂ ਦੇ ਘਰਾਂ ਦੇ ਵਿੱਚ ਖੁਸ਼ੀਆਂ ਚਲਦੀਆਂ ਰਹਿਣ, ਹੱਸਦੀਆਂ ਰਹਿਣ, ਮੁਸਕਰਾਉਂਦੇ ਰਹਿਣ। ਸਾਰਿਆਂ ਨੂੰ ਪਰਮਾਤਮਾ ਸੱਚੇ ਪਾਤਸ਼ਾਹ, ਵਾਹਿਗੁਰੂ, ਅੱਲਾ, ਬਾਬਾ ਜੀ ਜੋ ਹਨ ਸਾਰੇ, ਉਹ ਸਾਰਿਆਂ ਨੂੰ ਖੁਸ਼ੀ ਬਖਸ਼ਣ, ਸਾਰਿਆਂ ਦੇ ਘਰਾਂ ਦੇ ਵਿੱਚ ਇਸ ਤਰ੍ਹਾਂ ਹੀ ਦੀਪਮਾਲਾ ਹੁੰਦੀ ਰਹੇ। ਪਰਮਾਤਮਾ ਕਰੇ। ਅੱਜ ਦੀਵਾਲੀ ਹੈ, ਰੋਸ਼ਨੀਆਂ ਦਾ ਤਿਉਹਾਰ ਹੈ। ਮੈਂ ਈਸ਼ਵਰ ਨੂੰ ਅੱਗੇ ਪ੍ਰਾਰਥਨਾ ਕਰਦਾ ਕਿ ਹੇ ਮਹਾਰਾਜ, ਇੰਨਾ ਹੀ ਬਖਸ਼ਿਸ਼ ਕਰੋ ਕਿ ਰੋਜ਼ ਹੀ ਦੀਵਾਲੀ ਮਨਾਈਏ, ਰੋਜ਼ ਹੀ ਹਰਸ਼ੋਲਾਸ ਮਨਾਈਏ। ਸਾਰਿਆਂ ਨੂੰ ਇੱਕ ਵਾਰ ਫੇਰ ਬਹੁਤ ਬਹੁਤ ਵਧਾਈ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।